ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪੰਜਾਬ ਦੇ ਵਿੱਚ 13-0 ਦਾ ਨਾਅਰਾ ਦਿੱਤਾ ਗਿਆ ਸੀ, ਤਾਂ ਵੱਖ-ਵੱਖ ਲੋਕ ਸਭਾ ਹਲਕਿਆਂ ਦੇ ਵਿੱਚ ਆਪ ਜਾ ਕੇ ਕੈਂਡੀਡੇਟਾਂ ਦੇ ਹੱਕ ਦੇ ਵਿੱਚ ਰੋਡ ਸ਼ੋਅ ਤੇ ਚੋਣ ਪ੍ਰਚਾਰ ਕੀਤਾ ਜਾ ਰਿਹਾ। ਤਾਂ ਅੱਜ ਲੁਧਿਆਣਾ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ, ਰੋਡ ਸ਼ੋਅ ਵੀ ਕੀਤਾ ਜਾਣਾ। ਤਾਂ ਕੁਝ ਹੀ ਦੇਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਇੱਥੇ ਪਹੁੰਚਣਗੇ। ਤਾਂ ਵਿਧਾਇਕ ਮਦਨ ਲਾਲ ਬੱਗਾ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਕਰ ਲੈਣਾ। ਬੱਗਾ ਜੀ, ਕਿਵੇਂ ਦੇਖਦੇ ਹੋ, ਭਗਵੰਤ ਮਾਨ ਹਜੇ ਪਹੁੰਚੇ ਨਹੀਂ, ਵਰਕਰਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਐਕਚੁਅਲੀ ਲੋਕਾਂ ਦਾ ਪਿਆਰ, ਲੋਕਾਂ ਦਾ ਆਸ਼ੀਰਵਾਦ ਬਹੁਤ ਵੱਡਾ ਮਿਲ ਰਿਹਾ। ਅੱਜ ਹਲਕਾ ਦਾਖੇ ਦੇ ਵਿੱਚ ਤੁਹਾਡੇ ਕੀ ਨਾਮ ਹੈ ਇਹਦਾ, ਜੋਧਾਂ, ਸੌਰੀ, ਜੋਧਾਂ ਦੇ ਵਿੱਚ ਅੱਜ ਰੋਡ ਸ਼ੋਅ ਹੈ ਸੀਐਮ ਸਾਹਿਬ ਦਾ ਔਰ 2 ਘੰਟੇ ਤੋਂ ਲਗਾਤਾਰ ਸੀਐਮ ਸਾਹਿਬ ਦੇ ਆਮਦ ਦੇ ਵਿੱਚ ਲੋਕਾਂ ਦਾ ਪਿਆਰ, ਲੋਕਾਂ ਦਾ ਸਤਿਕਾਰ ਝਲਕ ਰਿਹਾ। ਅੱਜ ਤੁਸੀਂ ਦੇਖ ਲਓ ਵੀ ਸਾਰਾ ਰੋਡ ਭਰਿਆ ਪਿਆ ਔਰ ਸੀਐਮ ਸਾਹਿਬ 5-7 ਮਿੰਟ ਚ ਆ ਰਹੇ ਨੇ। ਉਹ ਤਕਰੀਬਨ ਇੱਥੇ ਰੋਡ ਸ਼ੋਅ ਕਰਕੇ ਲੋਕਾਂ ਨੂੰ ਅਪੀਲ ਕਰਨਗੇ, ਕਿਉਂਕਿ ਸਾਡੇ ਹਲਕੇ ਤੋਂ ਮੈਂਬਰ ਪਾਰਲੀਮੈਂਟ ਦੇ ਕੈਂਡੀਡੇਟ ਅਸ਼ੋਕ ਪ੍ਰਕਾਸ਼ ਪੱਪੀ ਜੀ, ਜਿਨ੍ਹਾਂ ਦਾ ਲੋਕਾਂ ਨਾਲ ਆਪਣਾ ਹੀ ਬਹੁਤ ਸਿੱਧਾ ਪਿਆਰ ਹੈ ਔਰ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਨੇ ਉਚੇਚੇ ਤੌਰ ਤੇ ਟਿਕਟ ਦੇ ਕੇ ਨਵਾਜ਼ਿਆ ਔਰ ਅੱਜ ਆਪ ਖੁਦ ਉਹਦੇ ਮੁਹਿੰਮ ਨੂੰ ਬੂਸਟ ਕਰਨ ਵਾਸਤੇ, ਮੁਹਿੰਮ ਨੂੰ ਤੇਜ਼ ਕਰਨ ਵਾਸਤੇ ਸਾਡੇ ਦਰਮਿਆਨ ਆ ਰਹੇ ਨੇ। ਅਸੀਂ ਸਾਰੇ ਜੀ ਆਇਆਂ ਵਾਸਤੇ ਖੜ੍ਹੇ ਹਾਂ ਔਰ ਲੋਕਾਂ ਦਾ ਪਿਆਰ, ਲੋਕਾਂ ਦਾ ਇੱਕ ਮਨ ਬਣਾਇਆ ਹੋਇਆ, 2 ਸਾਲ ਦੇ ਕੀਤੇ ਡਿਵੈਲਪਮੈਂਟ ਦੇ ਕੰਮ ਲੋਕਾਂ ਦੇ ਸਾਹਮਣੇ ਨੇ। ਪਿਛਲੀਆਂ ਸਰਕਾਰਾਂ, ਰਵਾਇਤੀ ਪਾਰਟੀਆਂ 5 ਸਾਲ ਬਾਅਦ 6 ਮਹੀਨੇ ਪਹਿਲਾਂ ਆ ਜਾਂਦੀਆਂ ਸੀ, ਪਰ ਅੱਜ ਤੱਕ ਮੈਂ ਕਹਿ ਸਕਦਾ ਕਿ ਲੋਕਾਂ ਨੇ ਜੋ ਡਿਵੈਲਪਮੈਂਟ ਤੇ ਮੋਹਰ ਲਾਣੀ ਹੈ, ਲੋਕਾਂ ਨੇ ਮਨ ਬਣਾਇਆ। ਮੈਂ ਤਕਰੀਬਨ ਕਾਫੀ ਪਿੱਛੇ ਤੱਕ ਘੁੰਮ ਕੇ ਆਇਆ ਔਰ ਸਾਰੇ ਲੋਕਾਂ ਦਾ ਇੱਕੋ ਮੱਤ ਹੈ ਕਿ ਅਸੀਂ ਇਸ ਵਾਰੀ ਸਾਰਿਆਂ ਨੇ ਝਾੜੂ ਦਾ ਵੋਟ ਪਾਉਣਾ। ਜਿਵੇਂ ਪੰਜਾਬ ਸਰਕਾਰ ਲੈ ਕੇ ਅਸੀਂ 117 ਚੋਂ 92, ਇਸੇ ਤਰ੍ਹਾਂ ਜਿਵੇਂ ਸੀਐਮ ਸਾਹਿਬ ਦਾ ਇੱਕ ਨਾਅਰਾ ਹੈ 13-0 ਦਾ, ਉਹ ਮੁਕੰਮਲ ਹੋਣਾ।
ਬੱਗਾ ਜੀ, 22 ਦੇ ਵਿੱਚ 92 ਸੀਟਾਂ ਆਈਆਂ ਸੀ, ਤਾਂ 22 ਦੇ ਵਿੱਚ 92 ਸੀਟਾਂ ਆਈਆਂ ਸੀ, ਦਾਖਾ ਦੇ ਵਿੱਚ ਤਾਂ ਵੀ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਕੀ ਲੱਗਦਾ ਹੁਣ ਜਿਹੜੀ ਹਾਰ 22 ਚ ਹੋਈ ਸੀ ਉਹ 24 ਦੇ ਵਿੱਚ ਆਮ ਆਦਮੀ ਪਾਰਟੀ ਕਵਰ ਕਰੇਗੀ?
ਨਹੀਂ, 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 ਇਹ ਤਾਂ ਤੁਸੀਂ ਦੇਖਿਓ ਸੀ, ਰਿਜ਼ਲਟ ਬਹੁਤ ਸ਼ਾਨਦਾਰ ਹੋਊਗਾ। ਦਾਖੇ ਦਾ ਰਿਜ਼ਲਟ ਬੇ ਕਲਾਸ ਹੋਊਗਾ ਔਰ ਤੁਸੀਂ ਦੇਖ ਲੈਣਾ ਵੀ ਦਾਖੇ ਦੇ ਲੋਕ ਕਿੰਨੇ ਦੇਖੋ ਭਰਿਆ ਪਿਆ ਸੜਕ ਸਾਰੀ, 1.5 ਕਿਲੋਮੀਟਰ ਦਾ ਸਾਰਾ ਲੋਕਾਂ ਨਾਲ ਹੀ ਜਾਮ ਲੱਗਿਆ ਪਿਆ। ਇਸ ਕਰਕੇ ਲੋਕ ਪਿਆਰ ਕਰਦੇ ਨੇ। ਦਾਖੇ 'ਚ ਕਿਸੇ ਵੇਲੇ ਕਿਸੇ ਵੇਲੇ ਕਸਰ ਰਹਿ ਜਾਂਦੀ ਹੈ, ਪਰ ਇਸ ਵਾਰੀ ਲੋਕਾਂ ਨੇ ਬਹੁਤ ਪਿਆਰ ਦੇਣਾ, ਲੋਕਾਂ ਨੇ ਆਸ਼ੀਰਵਾਦ ਦੇਣਾ।
ਇੱਕ ਪਾਸੇ congress ਨੇ ਪੰਜਾਬ ਪ੍ਰਧਾਨ ਨੂੰ ਚੋਣ ਮੈਦਾਨ 'ਚ ਉਤਾਰਿਆ, ਦੂਜੇ ਪਾਸੇ ਰਵਨੀਤ ਬਿੱਟੂ ਨੇ, ਬੇਅੰਤ ਸਿੰਘ ਦੇ ਪੋਤੇ ਨੇ, ਤਾਂ ਉਹ ਕਹਿੰਦੇ ਵੀ ਸਾਡਾ ਮੁਕਾਬਲਾ ਤਾਂ ਆਪਸ ਦੇ ਵਿੱਚ ਹੈ, ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦਾ ਮੁਕਾਬਲੇ 'ਚ ਹੀ ਹੈ ਨਹੀਂ, ਗਿਣਤੀ 'ਚ ਹੀ ਹੈ ਨਹੀਂ।
ਚਲੋ ਮੈਂ ਤਾਂ ਕਹਾਵਤਾਂ ਗੱਲਾਂ ਉਹਨਾਂ ਕੋਲ ਬੋਲਣ ਵਾਸਤੇ ਕੁਛ ਨਹੀਂ ਹੈ, ਪਰ ਮੈਂ ਇਹ ਕਹਿ ਸਕਦਾ ਕਿ ਰਿਜ਼ਲਟ ਆਏਗਾ, ਪਤਾ ਲੱਗ ਜਾਏ। ਲੋਕਾਂ ਨੇ ਜਦੋਂ ਵੋਟਾਂ ਪਾਣੀਆਂ ਨਾ, ਉਦੋਂ ਲੱਗੇਗਾ ਪਤਾ। ਤੁਸੀਂ ਆਪ ਸੋਚੋ, ਜੇ ਪੰਜਾਬ ਦਾ ਪ੍ਰਧਾਨ ਲੁਧਿਆਣੇ 'ਚ ਉਤਾਰ ਸਕਦੇ ਆ ਤੇ ਉਹਨਾਂ ਨੂੰ ਉਸ ਤੋਂ ਵਧੀਆ ਕੈਂਡੀਡੇਟ ਕੋਈ ਨਹੀਂ ਲੱਭਿਆ। ਲੁਧਿਆਣੇ 'ਚ ਕੋਈ ਕੈਂਡੀਡੇਟ ਹੈ ਨਹੀਂ ਸੀ, ਲੁਧਿਆਣੇ 'ਚ congress ਹੈ ਨਹੀਂ ਸੀ। ਜੇ ਉਹਨੂੰ ਪੰਜਾਬ ਤੋਂ ਲਿਆ ਕੇ ਕੈਂਡੀਡੇਟ ਤੇ ਖੜਾ, ਮੁਕਤਸਰ ਤੋਂ ਲਿਆ ਕੇ ਜਾਂ ਗਿੱਦੜਬਾਹਾ ਤੋਂ ਕੈਂਡੀਡੇਟ ਲਿਆ ਕੇ ਤੇ ਖੜਾ ਕਰਨਾ ਪੈ ਗਿਆ, ਇਹਦਾ ਮਤਲਬ congress ਕਮਜ਼ੋਰ ਸੀ, congress ਦੇ ਪੱਲੇ ਕੁਝ ਨਹੀਂ ਸੀ। ਇਹ ਤਾਂ ਹੁਣ ਰਿਜ਼ਲਟ ਪਤਾ ਲੱਗੂਗਾ।
ਜਦੋਂ ਜਦੋਂ ਕੋਈ ਤਕੜਾ ਕੈਂਡੀਡੇਟ ਆਉਂਦਾ ਹੈ, ਇਹਦਾ ਮਤਲਬ ਸਾਡੇ ਜਿਹੜੇ ਲੋਕਲ politics ਦਾ ਖਤਮ ਹੈ, ਜ਼ੀਰੋ ਹੈ। ਤਾਂ ਹੀ ਉਦਾਹਰਨ ਨਾ ਸਾਡਾ ਪ੍ਰੈਸ਼ਰ ਹੈ, ਡਟ ਕੇ ਲੱਗੇ ਹੋਏ ਆ। ਜਿਹੜੇ ਬਿੱਟੂ ਦੀ ਗੱਲ ਕਰਦੇ ਹੋ, ਉਹ ਪਹਿਲਾਂ congress ਨੇ 10 ਸਾਲ ਲੋਕਾਂ ਨੇ ਪਾਰਟੀ ਨੇ ਟਿਕਟ ਨਹੀਂ ਸੀ ਦੇਣੀ, ਲੋਕਾਂ ਨੇ ਨਕਾਰਤਾ ਸੀ। ਅੱਜ ਉਹ ਭੱਜ ਕੇ ਆਪਣੀ ਇੱਜ਼ਤ ਬਚਾਉਣ ਵਾਸਤੇ bjp ਜਾ ਵੜੇ। ਉਹਨੂੰ ਸਮਝਿਆ ਕਿ ਮੈਂ bjp ਚੱਲ ਜੂੰਗਾ ਤੇ ਜੋ ਮੋਦੀ ਦਾ ਨਾਅਰਾ ਉਹਦੇ ਹੀ ਨਿਕਲ ਜੂੰਗਾ, ਪਰ ਮੋਦੀ ਦਾ ਜਿਹੜਾ 400 ਪਾਰ ਦਾ ਨਾਅਰਾ ਸੀ, ਉਹ ਤਾਂ ਅੱਧ ਵਿਚਕਾਰ ਹੀ ਖੜ ਗਿਆ, ਉਹ ਤਾਂ ਅੱਧ ਵਿਚਕਾਰ ਵੀ ਜਾਣਾ, ਥੱਲੇ ਉਤਰ ਜਾਣਾ। ਇਸ ਕਰਕੇ ਬਿੱਟੂ ਜੀ ਪਛਤਾ ਰਹੇ ਆ, Raja Warring ਤਾਂ ਬਲੀ ਦਾ ਬੱਕਰਾ ਬਣਨਾ ਹੀ ਹੈ, ਤੁਹਾਡੇ ਸਾਹਮਣੇ ਆ ਜਾਣਾ।
ਕੱਲ ਬੈਂਸ ਭਰਾ congress ਪਾਰਟੀ 'ਚ ਸ਼ਾਮਲ ਹੋ ਗਏ ਨੇ, ਆਮ ਆਦਮੀ ਲੋਕ ਇਨਸਾਫ ਪਾਰਟੀ ਨੂੰ ਖਤਮ ਕਰਕੇ।
congress ਨੂੰ ਬਹੁਤ ਵੱਡਾ ਘਾਟਾ ਪੈਣਾ, congress ਬਹੁਤ ਨੁਕਸਾਨ ਚੱਲ ਜਾਏਗੀ।
ਤਾਂ ਬਿਲਕੁਲ ਇਹ ਸਨ ਵਿਧਾਇਕ Madan Lal Bagga, ਜੋ ਕਹਿ ਰਹੇ ਨੇ ਕਿ ਬੈਂਸ ਭਰਾਵਾਂ ਨੂੰ congress 'ਚ ਸ਼ਾਮਲ ਹੋਣ ਦੇ ਨਾਲ congress ਨੂੰ ਬਹੁਤ ਵੱਡਾ ਘਾਟਾ ਪੈਣਾ, ਔਰ ਦੂਜੇ ਪਾਸੇ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ congress ਨੂੰ ਕੋਈ ਲੁਧਿਆਣੇ ਤੋਂ ਉਮੀਦਵਾਰ ਨਹੀਂ ਮਿਲਿਆ, ਤਾਂ ਕਰਕੇ punjab ਪ੍ਰਧਾਨ ਨੂੰ ਲੁਧਿਆਣੇ 'ਚ ਚੋਣ ਮੈਦਾਨ ਦੇ ਵਿੱਚ ਉਤਾਰਨਾ ਪਿਆ, ਔਰ ਨਾਲ ਦੀ ਨਾਲ ਬਾਕੀ ਕੈਂਡੀਡੇਟਾਂ ਦਾ ਵੀ ਸਵਾਲ ਜਿਹੜੇ ਚੁੱਕਦੇ ਹੋਏ ਨਜ਼ਰ ਆਏ ਨੇ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।